ये आपका?
जयलाल।
कहाँ पे काम करते हो जी?
गौशाला में।
अच्छा, बेटी का क्या नाम था आपकी?
आरती।
क्या कितनी उम्र थी इसकी?
ये सतारह साल हो।
क्या बात क्या हुई थी? कौन लड़का था? थोड़ी सी बताओगे बात क्या हुई?
बताओ।
आप बता दो क्या।
हमको नहीं पता था कि।
अच्छा, क्या?
एक सचिन नाम का लड़का, उससे बात करती थी बस, हमको उसके बाद में कुछ नहीं पता है।
कहाँ के रहने वाला था सचिन?
अघोर, अघोर का नहीं है, कोई पिंड का है।
अच्छा, आपका क्या नाम है?
मेरा नाम है गुड्डी।
कितने टाइम से आप यहाँ रह रहे हो abohar गौशाला?
यहाँ पे रह रहे हैं बीस साल हो गए हमारे को, पंद्रह बीस साल हो गए रहते हुए।
अच्छा, बीस साल हो गए।
तो आज कहाँ से आई थी लड़की?
पता नहीं, गौशाला में शादी थी, उन्होंने सोचा वहाँ पे खाना पीना खाने गई होगी, पता नहीं कब यहाँ पे किसके साथ आ गई, हमको पता ही नहीं चला।
अच्छा, लड़के का पता है आपको कौन, मतलब कहाँ के रहते, कितनी उम्र थी उसकी लड़के की?
सचिन नाम था उसका, ये हमारे को पता है बस, और नहीं पता है।
अच्छा अच्छा, क्या मांग करते हो पुलिस से, क्या कार्रवाई की मांग करते
ये कार्रवाई करते उसको सजा मिलनी चाहिए।
हो? क्यों, कौन सी क्लास में पढ़ती थी आपकी बेटी?
ये कन्या में थी, ग्यारहवीं में थी।
कन्या स्कूल में थी।
ਸਾਨੂੰ ਹੁਣੇ ਇੰਟੀਮੇਸ਼ਨ ਮਿਲੀ ਸੀ, ਅਸੀਂ ਮੌਕੇ ਤੇ ਆਏ ਹਾਂ ਵੀ ਇੱਕ ਲੜਕੀ ਦਾ ਮਰਡਰ ਹੋ ਗਿਆ ਤੇ ਅਸੀਂ ਆਏ ਹਾਂ। ਸਾਨੂੰ ਪਤਾ ਲੱਗਿਆ ਉਹਦੀ ਆਇਡੈਂਟੀ ਨੂੰ ਲੈ ਕੇ ਉਹਨਾਂ ਦੇ ਮਦਰ ਫਾਦਰ ਆ ਜਿਹੜੇ, ਉਹ ਇੱਥੇ ਗਊਸ਼ਾਲਾ ਦੇ ਵਿੱਚ ਕਾਨਪੁਰ ਦੇ ਆ, ਗਊਸ਼ਾਲਾ ਦੇ ਵਿੱਚ ਉਹ ਕੰਮ ਕਰਦੇ ਆ। ਹੁਣ ਅਸੀਂ ਉੱਥੇ ਗਏ ਸੀ, ਉਹਨਾਂ ਦੇ ਮਦਰ ਤੇ ਉਹਦੇ ਫਾਦਰ ਨੂੰ ਲੈ ਕੇ ਆਏ ਹਾਂ ਅਸੀਂ ਤੇ ਇਸ ਤੋਂ ਬਾਅਦ ਉਹਨਾਂ ਦੇ ਬਿਆਨ ਲਿਖਦੇ ਆ ਤੇ ਜਿਹੜੇ ਜਿਨ੍ਹਾਂ ਨੇ ਇਹਦਾ ਮਰਡਰ ਕਰਿਆ, ਜਿਹੜੇ ਲੜਕੇ ਨੇ, ਉਹਨੂੰ ਅਸੀਂ ਜਲਦ ਤੋਂ ਜਲਦ ਅਸੀਂ ਟਰੇਸ ਕਰਕੇ ਤੁਹਾਨੂੰ ਸਵੇਰ ਤੱਕ ਹੀ ਦੱਸ ਦਾਂਗੇ। ਸਾਨੂੰ ਲੀਡ ਮਿਲ ਚੁੱਕੀ ਹੈ ਤੇ ਅਸੀਂ ਸਵੇਰ ਤੱਕ ਜਿਹੜਾ ਵੈਰੀਫਾਈ ਕਰਕੇ ਤੇ ਉਹਦੀ ਅਰੈਸਟ ਪਾ ਲਾਂਗੇ।
ਸਰ, ਮਾਮਲੇ ਅੱਗੇ ਹਾਲਾਤ ਕਿਸ ਤਰ੍ਹਾਂ ਦੇ? ਲੜਕੀ ਦੇ ਜਿਹੜੇ ਫੋਟੋਜ਼ ਦੇਖੀਆਂ, ਉਹਦੇ 'ਚ ਕੋਈ ਸਰੀਰਕ ਸੰਬੰਧ ਪਹਿਲਾਂ ਬਣਾਇਆ ਗਿਆ, ਕਿਸ ਤਰ੍ਹਾਂ ਦੇ ਨਾਲ?
ਦੇਖੋ ਜੀ, ਇਹ ਤਾਂ ਤਫਤੀਸ਼ ਦਾ, ਅਸਲੀਅਤ ਦੇ ਵਿੱਚ ਤਾਂ ਤਫਤੀਸ਼ ਦਾ ਹੈ, ਕਿਉਂਕਿ ਤੁਸੀਂ ਵੀ ਹੁਣੇ ਹੀ ਆਏ ਹੋ, ਮੈਂ ਵੀ ਹੁਣੇ ਹੀ ਆਇਆ, ਮੈਂ ਇਹਦੇ ਬਾਰੇ ਅਜੇ ਤੁਹਾਨੂੰ ਕਲੀਅਰ ਨਹੀਂ ਕਰ ਸਕਦਾ, ਪਰ ਜਿੰਨੀ ਕਿ ਸਾਨੂੰ ਲੀਡ ਮਿਲੀ ਆ, ਅਸੀਂ ਸਵੇਰ ਤੋਂ ਪਹਿਲਾਂ ਅਸੀਂ ਉਹ ਜਿਹੜੇ ਲੜਕੇ ਨੇ ਇਹਦੀ ਅਮ, ਜਿਹੜਾ ਮਰਡਰ ਕੀਤਾ, ਉਹ ਸਵੇਰ ਤੋਂ ਪਹਿਲਾਂ ਅਸੀਂ ਉਹਨੂੰ ਸਲਾਖਾਂ ਦੇ ਪਿੱਛੇ ਲਿਆ।
ਸਰ, ਲੜਕੀ ਦੀ ਉਮਰ ਕਿੰਨੀ ਕੁ ਹੈ ਤੇ ਕੀ ਕਰਦੀ?
ਅਹ ਬਿਲਕੁਲ ਇਹ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਅਹ, ਲੜਕੀ ਜਿਹੜੀ ਹੈਗੀ, ਲੜਕੀ ਜਿਹੜੀ ਹੈਗੀ ਕਾਨਪੁਰ ਦੀ ਹੈਗੀ, ਉਹਨਾਂ ਦਾ ਪਰਿਵਾਰ ਜਿਹੜਾ ਬਹੁਤ
ਵੈਸੇ ਜਿੰਨੀ ਕੁ ਮੈਨੂੰ ਲੱਗਦਾ ਵੀ ਇਹ ਹਜੇ ਇਹ ਅਠਾਰਾਂ ਸਾਲ ਤੋਂ ਕੋਈ ਘੱਟ ਆ।
ਲੜਕਾ ਕਿੱਥੋਂ ਦਾ ਹੈ ਸਰ, ਕੁਝ ਪਤਾ ਲੱਗਿਆ ਕੁਝ?
ਸਰ, ਨਾਮ ਕੀ ਹੈ ਉਹਨਾਂ ਦਾ, ਅਹ, ਜਿਹੜੀ ਲੜਕੀ ਦਾ ਕੀ ਨਾਮ ਹੈ, ਕੋਈ ਪਤਾ ਲੱਗਿਆ ਜੀ?
ਸਰ, ਅਗਰ ਲੜਕੀ ਮਾਈਨਰ ਹੈ ਤਾਂ ਹੋਟਲ ਸੰਚਾਲਕ ਦੇ ਖਿਲਾਫ ਵੀ ਕਾਰਵਾਈ ਅਮਲ 'ਚ ਲਿਆਈ ਜਾਏਗੀ?
ਪੁਲਿਸ ਨੇ ਕਿਤੇ ਨਾ ਕਿਤੇ ਟਰੇਸ ਕਰ ਲਿੱਤਾ ਗਿਆ ਮਾਮਲਾ ਜੀ।
ਬਿਲਕੁਲ ਜੀ, ਜੇ ਲੜਕੀ ਦੇ ਅਜੇ ਤੱਕ ਜਿਹੜੇ ਜਿੰਨੇ ਕਿ ਸਾਨੂੰ ਉਹਦੇ ਡਾਕੂਮੈਂਟ ਲਵਾਂਗੇ ਉਹਨਾਂ ਦੇ ਪੇਰੈਂਟਸ ਤੋਂ, ਉਹ ਕਿੱਥੇ ਪੜ੍ਹਦੀ ਸੀ, ਉਹਦੀ ਕਿੰਨੀ ਏਜ ਆ, ਤੇ ਜੇ ਉਹਦੀ ਘੱਟ ਆ ਤਾਂ ਇਹਨਾਂ ਨੇ ਅਗੇਂਸਟ ਵੀ ਕਾਰਵਾਈ ਕੀਤੀ ਜਾਊਗੀ।
ਅ, ਸਰ, ਹੋਟਲ ਵਾਲਿਆਂ ਕੋਲੋਂ ਕੋਈ ਆਈਡੀ ਵਗੈਰਾ ਬਰਾਮਦ ਨਹੀਂ ਹੋਈ ਲੜਕੀ?
ਬਿਲਕੁਲ, ਹਜੇ ਤਾਂ ਜੀ ਤਫਤੀਸ਼ ਦਾ ਹਿੱਸਾ ਸੀ ਵੀ ਹੁਣੇ ਹੀ ਆਏ ਆ, ਉਦੋਂ ਬਾਅਦ ਜੋ ਵੀ ਹੋਊਗਾ ਤੁਹਾਡੇ ਸਾਹਮਣੇ ਮੈਂ ਸਵੇਰੇ ਤੁਹਾਨੂੰ ਦੁਬਾਰਾ ਫਿਰ ਜਿਹੜੀ ਇਹ ਪੀਸੀ ਕਰਕੇ ਮੈਂ ਤੁਹਾਨੂੰ ਇਹਦੇ ਬਾਰੇ ਜੋ ਜੋ ਤੱਥ ਆ ਮੈਂ ਸਾਹਮਣੇ ਲਿਆਉਂਗਾ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਸਰ।